ਅੱਗੇ ਦੱਸਦੀ ਭਾਈ ਕਿਹੜੇ ਅਸੀਂ ਪ੍ਰੋਡਕਟ ਜਿਹੜੀਆਂ 1600 ਦਾ 1600 ਦਾ
ਇੰਟਰਨੈਸ਼ਨਲ ਪਲੇਅਰ ਵੀ ਸਾਰੇ ਨਾਲ ਆ। ਇਹ ਯਾਦਗਾਰ ਕੌਰ, South Asian Games gold medalist, Madam Paramjit Kaur, handball Commonwealth medalist. ਸੋ ਉਹਨਾਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਸ੍ਰੀ ਸੰਦੀਪ ਰਿਸ਼ੀ ਜੀ, IAS, deputy commissioner Sangrur.
ਅੱਜ ਅਸੀਂ ਜਿਹੜੀ ਮਸ਼ਾਲ ਹੈ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀਆਂ 3 ਸਤੰਬਰ ਤੋਂ ਹੋਣ ਜਾ ਰਹੀਆਂ ਨੇ, ਉਹਦੇ ਲਈ ਜਿਹੜੀ ਟਾਰਚ ਹੈ, ਮਸ਼ਾਲ ਹੈ, ਉਹਨੂੰ ਅੱਜ ਇੱਥੋਂ ਆਰੰਭ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚੋਂ ਸੰਗਰੂਰ ਨੂੰ ਚੂਜ਼ ਕੀਤਾ ਗਿਆ, ਕਿਉਂਕਿ ਸੰਗਰੂਰ ਜਿਹੜੀ ਹੈ ਉਹ ਪਲੇਅਰਾਂ ਦੀ ਬਹੁਤ ਵੱਡੀ ਨਰਸਰੀ ਹੈ ਔਰ ਬਹੁਤ ਵੱਡੇ ਨਾਮਣਾ ਖੱਟਣ ਵਾਲੇ ਪਲੇਅਰ ਜਿਹੜੇ ਨੇ, ਉਹ ਚਾਹੇ ਕਬੱਡੀ ਹੈ, ਚਾਹੇ ਕੁਸ਼ਤੀ ਹੈ, ਚਾਹੇ ਐਥਲੈਟਿਕਸ ਹੈ, ਉਹਦੇ ਵਿੱਚ ਬੱਚੇ ਜਿਹੜੇ ਨੇ, ਵੱਡੇ ਵੱਡੇ ਪਲੇਅਰ ਜਿਹੜੇ ਨੇ, ਉਹ ਸੰਗਰੂਰ ਤੋਂ ਪੈਦਾ ਹੋਏ ਨੇ। ਸੋ ਸਾਨੂੰ ਮਾਣ ਹੈ ਕਿ ਸਾਨੂੰ ਇਹ ਮੌਕਾ ਦਿੱਤਾ ਗਿਆ ਸੰਗਰੂਰ ਜ਼ਿਲ੍ਹੇ ਨੂੰ ਇਸ ਟਾਰਚ ਨੂੰ ਸ਼ੁਰੂਆਤ ਕਰਨ ਦਾ, ਔਰ ਇਹ ਟਾਰਚ ਜਿਹੜੀ ਆ ਵੱਖ-ਵੱਖ ਜ਼ਿਲ੍ਹਿਆਂ ਚੋਂ ਹੋਰ ਤਗੜਾ ਕਰਦੇ ਹੋਈ ਲਾਸਟ ਦੇ ਵਿੱਚ ਇਹ ਹੁਸ਼ਿਆਰਪੁਰ ਪੁੱਜਣੀ ਹੈ ਔਰ 3 ਸਤੰਬਰ ਨੂੰ ਜਿਹੜੀਆਂ ਗੇਮਸ ਸ਼ੁਰੂ ਹੋਣੀਆਂ, ਉਹਦੇ ਵਿੱਚ ਇਹ ਪਹੁੰਚੇਗੀ ਜਾ ਕੇ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਜਿਹਨੂੰ ਕਹਾਂਗੇ ਕਿ ਸਪੋਰਟਸ ਦੀ ਰੋਸ਼ਨੀ ਜਿਹੜੀ ਉਹ ਖਲੇਰਦੀ ਹੋਈ ਜਾਏਗੀ। ਸੋ ਮੇਰੀ ਸਾਰੇ ਬੱਚਿਆਂ ਨੂੰ ਅਪੀਲ ਹੈ ਕਿ ਇਹਨਾਂ ਗੇਮਸ ਦੇ ਵਿੱਚ ਪਾਰਟੀਸਪੇਟ ਕਰਨਾ ਹੈ। ਅਸੀਂ ਵੱਖ-ਵੱਖ ਲੈਵਲ ਦੀਆਂ, ਤੁਸੀਂ ਦੇਖੋਗੇ ਇੱਕ ਮਹਾਂ ਗੇਮ ਦੇ ਵਿੱਚ ਪਾਰਟ ਲਏਗਾ ਖੇਡਾਂ ਵਤਨ ਪੰਜਾਬ ਦੀਆਂ 'ਚ ਔਰ ਤਕਰੀਬਨ 37 ਸਪੋਰਟਸ ਨੇ, ਬਲਾਕ ਲੈਵਲ, ਡਿਸਟ੍ਰਿਕਟ ਲੈਵਲ ਔਰ ਸਟੇਟ ਲੈਵਲ ਤਿੰਨਾਂ। ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ, ਉਹਨਾਂ ਦੀ ਅਗਵਾਈ ਵਿੱਚ ਇਹ ਖੇਡਾਂ ਕਰਾਈਆਂ ਜਾਣਗੀਆਂ। ਆਪ ਵੀ ਉਹ ਖੁਦ ਸਪੋਰਟਸਮੈਨ ਨੇ, ਸਪੋਰਟਸ ਨੂੰ ਪਿਆਰ ਕਰਦੇ ਨੇ, ਖੁਦ ਵਾਲੀਬਾਲ ਖੇਡਦੇ ਨੇ। ਸੋ ਸਾਨੂੰ ਮਾਣ ਹੈ ਕਿ
ਸਾਡੇ ਖਿਡਾਰੀਆਂ ਨੂੰ ਤੁਸੀਂ ਜਾਗਰੂਕ ਕੀਤਾ ਇਹਨਾਂ ਖੇਡਾਂ ਪ੍ਰਤੀ। ਸੋ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੀਆਰਓ ਸਾਹਿਬਾਨ ਪਹੁੰਚੇ ਨੇ, ਰਾਜਵੰਤ ਘੁੱਲੀ ਜੀ, ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬਾਨ, ਸ਼੍ਰੀ ਸੰਦੀਪ ਰਿਸ਼ੀ ਜੀ, IAS, deputy commissioner Sangrur, international ਖਿਡਾਰੀ, ਸਾਡੇ ਜ਼ਿਲ੍ਹਾ ਖੇਡ ਅਫਸਰ, ਸਾਡੇ ਕੋਚ ਸਾਹਿਬਾਨ। ਸੋ ਇਸ ਮਿਸਾਲ ਦੀ ਸ਼ੁਰੂਆਤ ਕਰਦੇ ਹੋਏ ਸੋ ਸਾਡੇ ਇੰਟਰਨੈਸ਼ਨਲ ਖਿਡਾਰੀ ਮੈਡਮ ਪਰਮਜੀਤ ਜੀ।
ਆਵਾਜ਼ ਆਊਗੀ, ਬਾਈਟ ਕਰਾਂਗੇ ਤਾਂ ਆਵਾਜ਼ ਆਊਗੀ।
ਸੋ ਸਾਡੇ ਪੱਤਰਕਾਰ ਵੀਰ ਇਹਨਾਂ ਯਾਦਗਾਰ ਪਲਾਂ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਕੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਪਹੁੰਚਾਉਣਾ ਹੈ। ਸੋ ਮਾਣ ਮਹਿਸੂਸ ਹੋ ਰਿਹਾ ਸਾਨੂੰ ਸੰਗਰੂਰ ਦੀ ਮਸ਼ਾਲ ਜਾਏਗੀ। ਸੋ ਸਾਡੇ ਡੀਸੀ ਸਾਹਿਬਾਨ ਰਹਿਨੁਮਾ।
ਇੱਕ ਮਿੰਟ। ਹਾਂਜੀ ਸਰ, ਸਾਹਮਣੇ ਜੀ।
ਬੱਚਿਆਂ ਨੂੰ ਸਪੋਰਟਸਮੈਨ ਘੁੰਮਣਾ ਹੀ ਆਪਾਂ ਨਾਲ ਕੋਈ ਲੀਡਰ ਵੀ।
ਕੁੜੀ, ਅੱਗੇ ਆ ਜਾਓ ਤੁਸੀਂ ਸਾਰੇ ਉੱਧਰ। ਇੱਧਰ ਆ ਜਾਓ ਕੁੜੀਆ, ਅੱਗੇ ਆ ਜਾਓ, ਇੱਧਰ ਆ ਜਾਓ।
ਆ ਜਾਓ, ਆ ਜਾਓ, ਆ ਜਾਓ।
ਖੇਡਾਂ ਵਤਨ 4 ਦੀ ਸ਼ੁਰੂਆਤ ਸੰਗਰੂਰ ਤੋਂ।
ਓਏ, ਤੂੰ ਕੀ ਹੈ, ਤੂੰ ਦਿਮਾਗ ਖਰਾਬ ਹੈ ਤੇਰਾ ਯਾਰ।
ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਗੇਮਾਂ ਨੇ?
ਦੇਖੋ, ਇਹ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸਾਡੀਆਂ 3 ਸਤੰਬਰ ਤੋਂ ਸ਼ੁਰੂ ਹੋ ਰਹੀਆਂ, ਉਹਦੇ ਵਿੱਚ ਜਿਹੜੀ ਮਸ਼ਾਲ ਹੈ, ਉਹ ਅਸੀਂ ਇਹ ਮਸ਼ਾਲ ਜਿਹੜੀ ਹੈ ਅੱਜ ਸੰਗਰੂਰ ਤੋਂ ਰਵਾਨਾ ਕੀਤੀ ਹੈ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਿਆਰਪੁਰ ਪਹੁੰਚੇਗੀ ਔਰ ਫਿਰ ਹੁਸ਼ਿਆਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਏਗੀ। ਇਹਦੇ ਵਿੱਚ 5 ਲੱਖ ਜਿਹੜਾ ਬੱਚਾ ਹੈ, 5 ਲੱਖ ਸਪੋਰਟਸਮੈਨ, ਉਹ ਭਾਗ ਲੈਣਗੇ। 37 ਵੱਖ-ਵੱਖ ਡਿਸਪਲਿਨਸ ਨੇ ਸਪੋਰਟਸ ਦੇ, ਉਹਨਾਂ ਵਿੱਚ ਪਾਰਟੀਸਪੇਸ਼ਨ ਕਰਨਗੇ ਔਰ 9 ਕਰੋੜ ਰੁਪਏ ਦੀ ਪ੍ਰਾਈਜ਼ ਮਨੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੈ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ। ਗੇਮਾਂ ਜਿਹੜੀਆਂ ਕਰ ਰਹੀਆਂ ਨੇ, ਕਿਉਂਕਿ ਪਿਛਲੇ 2 ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਸਪੋਰਟਸਮੈਨ ਨੇ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ। ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ, ਸਾਡਾ ਭਵਿੱਖ ਜਿਹੜਾ ਹੈ, ਸਾਡੀ ਫਿਊਚਰ ਜਨਰੇਸ਼ਨ ਜਿਹੜੀਆਂ ਨੇ, ਉਹ ਇਹਨਾਂ ਸਪੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣਗੇ, ਮੈਡਲ ਜਿੱਤਣਗੇ ਔਰ ਬੱਚਿਆਂ ਨੂੰ, ਜਿਹੜੇ ਸਾਡੀ ਯੂਥ ਹੈ, ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ, ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ ਹੈ, ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੇ ਸਮਾਜ ਨੂੰ ਫਿੱਟ ਰੱਖਣਾ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਹਾਂਜੀ, ਅੱਜ ਕੀ ਕਹਿਣਾ ਹੈ, ਅੱਜ ਜਿਹੜਾ ਸੀਜ਼ਨ 4 ਖੇਡਾਂ ਵਤਨ ਪੰਜਾਬ ਦੀ ਮਿਸਾਲ ਯਾਤਰਾ ਸ਼ੁਰੂ ਹੋਈ ਹੈ ਇੱਥੋਂ 3 ਸਤੰਬਰ ਨੂੰ ਗੇਮਾਂ
ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟਾਰਚ ਸ਼ੁਰੂਆਤ ਕਰਨ ਦਾ, ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਪਲੇਅਰ ਨੂੰ ਇਹੋ ਜਿਹੇ ਮਾਣ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ, ਉਹਨਾਂ ਜਿਹੜਾ ਉਹਦਾ ਹੌਸਲਾ ਉਹ ਬੁਲੰਦੀਆਂ ਤੇ ਰਹਿੰਦਾ ਗਾ। ਇਹ ਬਹੁਤ ਜ਼ਰੂਰੀ ਹੈ ਪਲੇਅਰਾਂ ਦੇ ਲਈ। ਜਿਹੜੇ ਪੁਰਾਣੇ ਪਲੇਅਰ ਆ, ਚਾਹੇ ਕੋਈ ਨਵਾਂ ਪਲੇਅਰ ਆ, ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ, ਉਹਨਾਂ ਨੂੰ ਹਰ ਜ਼ਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਅਫਜ਼ਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ।
ਕਿਸ ਤਰ੍ਹਾਂ ਦੇ ਜਿਹੜੇ ਹੁਣ ਗੇਮਾਂ ਕਰਾਈਆਂ ਜਾ ਰਹੀਆਂ, ਬੱਚਿਆਂ ਨੂੰ ਕੀ ਮੈਸੇਜ, ਪਲੇਅਰਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ, ਬਹੁਤ ਅੱਛੀ ਗੱਲ ਆ ਕਿ ਇਹ ਜਿਹੜਾ ਲੈਵਲ ਆ, ਇਹ ਨੀਚਿਓਂ ਬੱਚਿਆਂ ਦਾ ਚੱਕਿਆ ਜਾ ਰਿਹਾ ਹੈਗਾ। ਬੱਚਿਆਂ ਨੂੰ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਇਸ ਚੀਜ਼ ਦਾ ਹੈਗਾ ਵੀ ਵਤਨ ਪੰਜਾਬ ਦੀਆਂ ਆ ਰਹੀਆਂ ਨੇ। ਮੇਰੀ ਪਹਿਲਾਂ ਜੌਬ ਜਿਵੇਂ ਦੁੱਗਾ ਸੀਗੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁੱਗਾ, ਮੈਂ ਡੀਪੀ ਬਤੌਰ 14 ਸਾਲ ਕੰਮ ਕੀਤਾ ਗਾ। ਤੇ ਉੱਥੇ ਬੱਚਿਆਂ ਨੂੰ ਜਿਹੜੇ ਨਹੀਂ ਵੀ ਹਟ ਵੀ ਜਾਂਦੇ ਆ, ਉਹ ਬੱਚਿਆਂ ਨੂੰ ਵੀ ਹੁੰਦਾ ਕਿ ਮੈਡਮ, ਵਤਨ ਪੰਜਾਬ ਦੀਆਂ ਖੇਡਾਂ ਆ ਰਹੀਆਂ ਨੇ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ, ਅਸੀਂ ਪਾਰਟੀਸਪੇਸ਼ਨ ਕਰ ਸਕਦੇ ਹਾਂ, ਕਿ ਉਸ ਚੀਜ਼ ਦਾ ਹਰ ਬੱਚੇ ਦੇ ਅੰਦਰ ਬੜਾ ਇੱਕ ਹੁੰਦਾ ਕਿ ਅਸੀਂ ਭਾਗ ਲੈਣਾ ਵਤਨ ਪੰਜਾਬ 'ਚ, ਕਿਉਂਕਿ ਕਈ ਬੱਚੇ ਪੜ੍ਹਨ 'ਚ ਨਹੀਂ ਅੱਛੇ ਹੁੰਦੇ, ਉਹ ਗੇਮਾਂ ਛੱਡ ਜਾਂਦੇ ਨੇ। ਗੇਮਾਂ ਤਾਂ ਛੁੱਟ ਜਾਂਦੀਆਂ ਨੇ ਜੇ ਪੜ੍ਹਾਈ ਛੁੱਟ ਜਾਂਦੀ ਆ। ਜਦੋਂ ਪੜ੍ਹਾਈ ਛੁੱਟ ਜਾਂਦੀ ਆ ਤੇ ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਵੀ ਇੱਕ ਮੌਕਾ ਮਿਲ ਰਿਹਾ ਤੇ ਉਹਨਾਂ ਨੂੰ ਇਹਨਾਂ ਵਿੱਚ ਭਾਗ ਲੈ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਕੀ ਸਮਝਦੇ ਹੋ, ਕੋਚ ਸਾਹਿਬਾਨਾਂ ਦੀ ਜ਼ਿੰਮੇਵਾਰੀ ਵੀ ਵਧੀ ਆ ਹੁਣ, ਕਿਉਂਕਿ ਗੇਮਾਂ ਆ ਰਹੀਆਂ ਤੇ ਬੱਚਿਆਂ ਨੂੰ ਜਿਹੜੇ ਉਹਨਾਂ ਪਲੇਅਰ ਨੂੰ ਉਹਨਾਂ ਪਾਰਟੀਸਪੇਟ
ਦੇਖੋ, ਕੋਚ ਸਾਹਿਬਾਨ ਨੇ ਜਿਹੜੇ, ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ। ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਜਦੋਂ ਹੀ ਉਹ ਕੋਚ ਦੇ ਅਹੁਦੇ ਤੇ ਆ ਗਿਆ, ਉਸ ਤੋਂ ਲੈ ਕੇ ਜਦੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ, ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬਣਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ, ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ। ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾ ਲਓ ਕਿ ਖੇਡਾਂ ਇੱਕ ਇਹੋ ਜਿਹਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਨਸ਼ਿਆਂ ਤੋਂ ਬਚਾ ਸਕਦੇ ਹਾਂ।